ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਇਹਨਾਂ ਵਿੱਚ ਮੋਸਟਲੀ ਸਿੰਗਲ ਸਿੰਗਲ ਕਲਰ ਆਏਗਾ। boutique ਕਲੈਕਸ਼ਨਾਂ ਨੇ, ਪੱਚੀ ਸੌ ਰੁਪਏ ਦਾ ਰੇਟ ਹੈ। ਕਲਰ ਇਹਦਾ ਸਿੰਗਲ ਹੈ। ਹੈਂਡ ਵਰਕ ਵਾਲੀਆਂ ਸਾਰੀਆਂ ਕਲੈਕਸ਼ਨਾਂ ਆਉਣਗੀਆਂ। ਇਹਦੇ ਵਿੱਚ ਵੀ ਤੁਹਾਨੂੰ ਸਿੰਗਲ ਕਲਰ ਮਿਲੇਗਾ। ਕ੍ਰਸ਼ ਟਿਸ਼ੂ ਵਿੱਚ ਕ੍ਰਸ਼ ਜਿਹੜਾ ਸਿਮਰ ਸ਼ਿਮਰ ਦਾ ਫੈਬਰਿਕ, ਉਹ ਉਨੱਤੀ ਸੌ ਨੜਿਨਵੇਂ ਰੁਪਏ ਦਾ ਰੇਟ ਹੈ। ਤਿੰਨ ਹਜ਼ਾਰ ਰੁਪਏ ਔਰਗੈਂਜ਼ਾ ਦਾ ਦੁਪੱਟਾ ਆਏਗਾ। ਟੈਬੀ ਦਾ ਹੈਵੀ ਬਾਟਮ ਆਏਗਾ। ਰੰਗ ਇਹਦੇ ਵਿੱਚ ਵੀ ਸਿੰਗਲ ਹੈ। ਇਹ ਜਿਹੜੇ ਸੂਟ ਨੇ, ਇਹਨਾਂ ਵਿੱਚ ਵੀ ਸਿੰਗਲ ਕਲਰ ਆਏਗਾ। ਚੌਵੀ ਸੌ ਰੁਪਏ, ਨੈਚੁਰਲ ਕਰੇਪ ਦਾ ਇਹ ਸੂਟ ਹੈ। ਔਰਗੈਂਜ਼ਾ ਦਾ ਦੁਪੱਟਾ ਆਏਗਾ। ਅੱਜ ਕੱਲ੍ਹ ਔਰਗੈਂਜ਼ਾ ਦਾ ਦੁਪੱਟਾ ਬਹੁਤ ਟਰੈਂਡ ਕਰ ਰਿਹਾ। ਨੈਚੁਰਲ ਕਰੇਪ ਦੇ ਵਿੱਚ ਸੂਟ ਹੈ, ਛੱਬੀ ਸੌ ਰੁਪਏ ਰੇਟ ਹੈ। ਪਿਓਰ ਚਿਨੌਨ ਦਾ ਦੁਪੱਟਾ ਹੈ। ਹੈਵੀ ਫਰੰਟ 'ਤੇ ਵਰਕ ਹੋਇਆ, ਬਾਜੂ 'ਤੇ ਵੀ ਵਰਕ ਹੈ, ਬਾਟਮ 'ਤੇ ਵੀ ਵਰਕ ਆਏਗਾ। ਰੰਗ ਇਹਨਾਂ ਵਿੱਚ ਚਾਰ ਪੰਜ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਇਹ ਸੂਟ ਸਿੰਗਲ ਕਲਰ ਵਿੱਚ ਆਇਆ, ਇਹ ਵੀ ਕ੍ਰਸ਼ ਟਿਸ਼ੂ ਤੇ ਆਏਗਾ। ਡਬਲ ਟੋਨ ਦਾ ਇਹਦਾ ਦੁਪੱਟਾ ਹੈ। ਇਹ ਜਿਹੜੇ ਨੇ ਪੰਜ ਮੀਟਰ ਦੇ ਸੂਟ ਨੇ, ਆਲ ਓਵਰ ਪ੍ਰਿੰਟਡ ਤੁਹਾਨੂੰ ਸੂਟ ਮਿਲੇਗਾ ਸਿਰਫ ਛੇ ਸੌ ਰੁਪਏ ਦੇ ਵਿੱਚ। ਫੈਬਨੇਸ਼ਨ ਬ੍ਰਾਂਡ ਵੱਲੋਂ ਸੂਟ ਆਏ ਨੇ। ਕੈਮਰਿਕ ਕਾਟਨ ਦਾ ਇਹ ਫੈਬਰਿਕ ਹੈ, ਸੌਫਟ ਕੈਮਰਿਕ ਕਾਟਨ ਦਾ, ਡਿਜੀਟਲ ਪ੍ਰਿੰਟ ਦੇ ਨਾਲ ਹੈ ਅਤੇ ਇਹਦਾ ਜਿਹੜਾ ਪ੍ਰਾਈਸ ਹੈ ਉਹ ਛੇ ਸੌ ਰੁਪਏ ਆ। ਤੁਹਾਨੂੰ ਪੰਜ ਮੀਟਰ ਦਾ ਜਿਹੜਾ ਇਹਦੇ ਸੂਟ ਟੋਟਲ ਪੰਜ ਮੀਟਰ ਦਾ ਮਿਲੇਗਾ। ਰੰਗ ਇਹਦੇ ਵਿੱਚ ਅੱਠ ਨੌ ਹੈਗੇ ਨੇ ਅਤੇ ਸਾਰੇ ਜਿਹੜੇ ਪ੍ਰਿੰਟ ਨੇ ਉਹ ਅਵੇਲੇਬਲ ਨੇ। ਸ਼ਿਪਿੰਗ ਚਾਰਜਸ ਫ੍ਰੀ ਹੈ। ਸਿਰਫ ਅਤੇ ਸਿਰਫ ਛੇ ਸੌ ਰੁਪਏ ਦਾ ਰੇਟ ਹੈ। ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਇਹਨਾਂ ਸੂਟਾਂ 'ਤੇ। ਜੋ ਰੇਟ ਇੱਥੇ ਦੱਸ ਰਹੀ ਹਾਂ ਤੁਹਾਨੂੰ, ਉਹਨਾਂ ਹੀ ਰੇਟਾਂ 'ਤੇ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਪ੍ਰਿੰਟ ਨਵੇਂ ਆਏ ਨੇ। ਇਹ ਵਾਲੇ ਜਿਹੜੇ ਸੂਟ ਨੇ ਕਰੇਪ ਦੇ ਵਿੱਚ ਆਏ ਨੇ ਨਵੇਂ। ਇਹ ਵੀ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਸਿਲਕ ਕਰੇਪ ਦੇ ਵਿੱਚ ਰਿਮਝਿਮ ਕਲੈਕਸ਼ਨ ਵੱਲੋਂ ਆਏਗਾ। ਦੀ ਫੈਬਨੇਸ਼ਨ ਇਹਦਾ ਬ੍ਰੈਂਡ ਹੈ। ਰੇਟ ਇਹਦਾ ਛੇ ਸੌ ਅੱਸੀ ਰੁਪਏ ਆ। Colour same as it is ਆਏਗਾ। ਪੰਜ ਮੀਟਰ ਦਾ ਫੈਬਰਿਕ ਤੁਹਾਨੂੰ ਛੇ ਸੌ ਅੱਸੀ ਰੁਪਏ ਦਾ ਮਿਲੇਗਾ। ਹੰਡਰਡ ਪਰਸੈਂਟ ਕਰੇਪ ਸਿਲਕ ਵਿੱਚ ਫੈਬਰਿਕ ਹੈ, ਕੋਈ ਡੁਪਲੀਕੇਸੀ ਨਹੀਂ ਹੈ। ਸੇਮ ਐਟ is it is ਆਏਗਾ। ਛੇ ਸੌ ਅੱਸੀ ਰੁਪਿਆਂ ਦੇ ਵਿੱਚ ਇਹ ਜਿਹੜਾ ਸੂਟ ਹੈ ਤੁਹਾਡੇ ਘਰ ਤੱਕ ਪਹੁੰਚੇਗਾ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਤੁਸੀਂ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਇਹ ਕਲੈਕਸ਼ਨਾਂ ਜਿਹੜੀਆਂ ਨੇ ਉਹ ਸਾਰੀਆਂ ਅਵੇਲੇਬਲ ਨੇ, ਅਫੋਰਡੇਬਲ ਰੇਟਾਂ 'ਤੇ ਅਵੇਲੇਬਲ ਨੇ। ਤੁਸੀਂ ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਡੇਲੀ ਦੀਆਂ ਅਪਡੇਟਸ ਦੇ ਲਈ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਫਿਰ ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਇਹ ਜਿਹੜੇ ਸੂਟ ਨੇ ਇਹ ਵੀ boutique ਵਾਲੇ ਨੇ, ਇਹਨਾਂ ਵਿੱਚ ਵੀ ਸਿੰਗਲ ਸਿੰਗਲ ਕਲਰ ਹੀ ਅਵੇਲੇਬਲ ਹੈ। ਕਰੇਪ ਅੱਜ ਕੱਲ੍ਹ ਕਾਫੀ ਟਰੈਂਡ ਕਰ ਰਿਹਾ, ਇਸ ਲਈ ਕਰੇਪ ਵਿੱਚ ਵੀ ਕਾਫੀ ਸੂਟ ਆਏ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.